ਗਵਰਨਰ ਹਾਊਸ ਦੀ ਕੂਚ ਕਰਾਂਗੇ ਤੇ ਇਹ ਸਾਡਾ ਧਰਨਾ, ਇਹ ਸਾਡੇ ਪ੍ਰਦਰਸ਼ਨ ਚੱਲਦੇ ਰਹਿਣਗੇ, ਅਸੀਂ ਰੁਕਣ ਵਾਲੇ ਨਹੀਂ ਆ।
ਤਾਂ ਅੱਜ ਟਾਇਰ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ Chandigarh Traffic Police ਨੂੰ ਲੈ ਕੇ ਵੱਡਾ ਧਰਨਾ ਦਿੱਤਾ ਗਿਆ ਸੀ। ਇਹਨਾਂ ਦੇ ਵੱਲੋਂ ਟ੍ਰੈਫਿਕ ਜਿਹੜੇ ਮੁਲਾਜ਼ਮ ਸੀਗੇ, ਕਰਮਚਾਰੀ ਸੀਗੇ, ਉਹਨਾਂ ਦੇ ਵੱਲੋਂ ਇਹਨਾਂ ਦੇ ਨਾਲ ਤਾਨਾਸ਼ਾਹੀ ਕੀਤੀ ਜਾ ਰਹੀ ਸੀ, ਜਿਸ ਗੱਲ ਨੂੰ ਲੈ ਕੇ 3245 ਦੀਆਂ ਲਾਈਟਾਂ ਤੇ ਅੱਜ ਇਹਨਾਂ ਦੇ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ।
तो ये जो भाई धरना दिया गया था, ये Chandigarh Traffic Police को लेके जो गाड़ियों के आवर टायरों के चलान कर रहे हैं, अलॉय व्हील के जो चलान कर रही है Traffic Police. आज हमारी बात भी हुई एसएसपी साहब से भी, उन्होंने आश्वासन दिया कि भाई आप काम करो कि ये जो चलान आपके बंद करवा देंगे हम। कल की हमारी मीटिंग है, हम देख जाएंगे, मीटिंग करके फिर पता लगेगा कि सही में ही चलान होने बंद होएंगे या फिर चलान करते ही रहेंगे। ये प्रशासन ऐसे ही परेशान करता रहेगा।
ਤਾਂ ਅੱਜ ਟਾਇਰ ਵੈਲਫੇਅਰ ਐਸੋਸੀਏਸ਼ਨ ਦੇ ਵੱਲੋਂ Chandigarh Traffic Police ਨੂੰ ਲੈ ਕੇ ਵੱਡਾ ਧਰਨਾ ਦਿੱਤਾ ਗਿਆ ਸੀ। ਇਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਜਾ ਰਹੇ ਸੀ ਕਿ ਟ੍ਰੈਫਿਕ ਜਿਹੜੇ ਮੁਲਾਜ਼ਮ ਸੀਗੇ, ਕਰਮਚਾਰੀ ਸੀਗੇ, ਉਹਨਾਂ ਦੇ ਵੱਲੋਂ ਇਹਨਾਂ ਦੇ ਨਾਲ ਤਾਨਾਸ਼ਾਹੀ ਕੀਤੀ ਜਾ ਰਹੀ ਸੀ, ਜਿਸ ਗੱਲ ਨੂੰ ਲੈ ਕੇ 3245 ਦੀਆਂ ਲਾਈਟਾਂ ਤੇ ਅੱਜ ਇਹਨਾਂ ਦੇ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਸੋ ਕੁਝ ਜਿਹੜੇ ਲੋਕ ਨੇ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਾਂਗੇ। ਸਰ, ਮਾਮਲਾ ਕੀ ਸੀਗਾ ਜਿਸ ਤਰੀਕੇ ਦੇ ਨਾਲ ਪੂਰਾ ਰੋਡ ਜਾਮ ਕੀਤਾ ਗਿਆ, ਧਰਨਾ ਦਿੱਤਾ ਗਿਆ ਤੁਹਾਡੇ ਵੱਲੋਂ?
सबसे पहले तो मैं नमस्कार करता हूँ, मेरा नाम संदीप शर्मा है, Tyre Market का प्रधान हूँ जी मैं। तो ये जो भाई धरना दिया गया था, ये Chandigarh Traffic Police को लेके जो गाड़ियों के आवर टायरों के चलान कर रहे हैं, अलॉय व्हील के जो चलान कर रही है Traffic Police, प्रशासन निजायज़ तंग कर रहा है कस्टमरों को, दुकानदारों को भी, उसको लेकर के हमने धरना दिया था आज। और आज हमारी बात भी हुई एसएसपी साहब से भी, उन्होंने आश्वासन दिया कि भाई आप काम करो कि ये जो चलान आपके बंद करवा देंगे हम, नहीं होने देंगे। लेकिन कल की हमारी मीटिंग है, हम देख जाएंगे, मीटिंग करके फिर पता लगेगा कि सही में ही चलान होने बंद होएंगे या फिर चलान करते ही रहेंगे। ये प्रशासन ऐसे ही परेशान करता रहेगा या फिर हमारी समस्या का समाधान होगा। और ये जो दुकानदार थे भाई, आज सारे परेशान होके अपने अपनी दुकानों को बंद करके रोड के ऊपर बैठ गए थे, क्योंकि जब किसी का काम ही नहीं चलेगा तो क्या करेगा दुकानदार। 3-3 4-4 बजे तक कोई बोनी नहीं होएगी उनकी, कस्टमर ही नहीं आएंगे, तो दुकानदार परेशान होकर अपनी दुकानों को लॉक करके धरना पे बैठ गए थे। तो सारा प्रशासन आया, उन्होंने हमारे से बात भी की है कि देखो जी हम आपके साथ हैं, इन चलानों को लेकर हम आपकी बिल्कुल एग्री करते हैं आपकी बातों को और आगे से नहीं होने देंगे।
ਸੋ ਬਿਲਕੁਲ ਦੇਖਿਆ ਜਾਂਦਾ ਹੈ ਵੀ ਇੱਕ ਇੱਕ ਇੰਚ ਟਾਇਰ ਜਿਹੜਾ ਆ ਬਾਹਰ ਵੀ ਹੋਵੇ ਗੱਡੀ ਦਾ, ਇਹਨਾਂ ਦੇ ਵੱਲੋਂ ਮੋਟੇ ਚਲਾਨ ਕੀਤੇ ਜਾਂਦੇ ਨੇ, ਉਹਦਾ ਸਿੱਧਾ ਅਸਰ ਤੁਹਾਡੀ ਦੁਕਾਨਦਾਰੀ ਤੇ ਪੈਂਦਾ ਕਹਿ ਲਓ।
ਬਿਲਕੁਲ ਬਿਲਕੁਲ ਭਾਜੀ, ਇਹਦਾ ਅਸਰ ਟਾਇਰ ਦੀ ਦੁਕਾਨਾਂ ਤੇ ਤਾਂ ਪੈ ਰਿਹਾ ਹੈ, ਇਹਦਾ ਅਸਰ ਪੂਰੇ Chandigarh ਨੂੰ ਪੈ ਰਿਹਾ ਹੈ, Chandigarh ਦੇ ਆਮ ਨਾਗਰਿਕ ਨੂੰ ਪੈ ਰਿਹਾ ਹੈ, Chandigarh ਦੇ ਰਾਜਸਵ ਨੂੰ ਪੈ ਰਿਹਾ ਹੈ। Chandigarh 'ਚ ਕੋਈ ਵੀ ਲੋਕ ਬਾਹਰ ਦੇ ਜਿਹੜੇ ਪੰਜਾਬ ਹਰਿਆਣੇ ਦੇ ਲੋਕ ਆ, ਉਰੇ ਆਉਣ ਤੋਂ ਡਰਦੇ ਆ। ਉਹਨਾਂ ਨੂੰ ਐਂ ਲੱਗਦਾ ਵੀ ਤੁਸੀਂ ਉਰੇ ਆ ਗਏ ਤਾਂ ਇਹਨਾਂ ਨੇ ਐਂਟਰੀ ਕਰਕੇ ਤੁਹਾਡੇ ਤੋਂ ਪੈਸੇ ਲੈ ਲੈਣੇ ਆ, ਜਾਂ ਤੁਹਾਨੂੰ ਡਰਾ ਕੇ ਚਲਾਨ ਦੇ ਵਿੱਚ ਡਰਾ ਕੇ 10-15 ਹਜ਼ਾਰ ਦਾ, ਵਿਚਾਰੇ ਆਮ ਲੋਕਾਂ ਨੂੰ ਡਰਾ ਕੇ ਵੀ 15,000 ਦਾ ਚਲਾਨ, ਉਹਨਾਂ 2-3 ਹਜ਼ਾਰ ਰੁਪਇਆ ਖੋਹ ਲੈਂਦੇ ਆ। ਤੇ ਇਹਨਾਂ ਦੀ ਕਈ ਵੀਡੀਓ ਵੀ ਵਾਇਰਲ ਹੋ ਚੁੱਕੀਆਂ ਨੇ ਤੇ ਕਈ ਜਗ੍ਹਾ ਇਹ ਫਸ ਵੀ ਚੁੱਕੇ ਨੇ, ਕਈ ਜਗ੍ਹਾ ਇਹ ਸਸਪੈਂਡ ਵੀ ਹੋ ਚੁੱਕੇ, ਮਗਰ ਇਹਨਾਂ ਨੂੰ ਹਰਾਮ ਦੇ ਪੈਸੇ ਖਾਣ ਦੀ ਆਦਤ ਪੈ ਚੁੱਕੀ ਆ। ਉਹ ਇੰਨੀ ਛੇਤੀ ਨਹੀਂ ਜਾਣੀ, ਉਹ ਜਦ ਜਾਏਗੀ ਜਦ ਜਾਂ ਤਾਂ ਇਹਨਾਂ ਨੂੰ ਲੋਕੀ ਹਰ ਬੰਦਾ ਅਵੇਅਰ ਹੋਏਗਾ, ਇਹਨਾਂ ਨੂੰ ਫੜਾਣਗੇ। ਤੇ ਨਾਲੇ ਬੜੇ ਅਫਸਰ ਆ, ਜਿੰਨੇ ਵੀ Chandigarh ਦੇ ਬੜੇ ਅਫਸਰ ਆ, ਅੱਜ ਵੀ ਡੀਐਸਪੀ ਸਾਹਿਬ ਨਾਲ ਵੀ ਗੱਲ ਹੋਈ ਆ, ਐਸਐਸਪੀ ਟ੍ਰੈਫਿਕ ਨਾਲ ਵੀ ਸਾਡੀ ਗੱਲ ਹੋਈ ਆ। ਉਹਨਾਂ ਨੇ ਸਾਨੂੰ ਕਿਹਾ ਵੀ ਇਹ ਜੇ ਕਿਸੇ ਵੀ ਗੱਡੀ ਨੂੰ ਨਜਾਇਜ਼ ਰੋਕਦੇ ਆ ਜਾਂ ਫਿਰ ਟਾਇਰ ਦੇ ਅਲੋਏ ਦੇ ਕਰਕੇ ਰੋਕਦੇ ਆ ਤਾਂ ਮੈਨੂੰ ਕਾਲ ਕਰੋ, ਮੈਂ ਇਹਨਾਂ ਨੂੰ ਡਾਇਰੈਕਟ ਸਸਪੈਂਡ ਕਰੂੰਗਾ। ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਤੇ ਕੱਲ੍ਹ 11 ਵਜੇ ਸਾਡੀ ਉਹਨਾਂ ਨਾਲ ਮੀਟਿੰਗ ਹੈ। ਮੀਟਿੰਗ ਤੋਂ ਬਾਅਦ ਅਸੀਂ ਉਹਨਾਂ ਨਾਲ ਮੀਟਿੰਗ ਕਰਨ ਤੋਂ ਬਾਅਦ ਤੁਹਾਨੂੰ ਇਹਦੇ ਬਾਰੇ ਦੱਸਾਂਗੇ। ਹਾਂ, ਜੇ ਇੱਕ ਗੱਲ ਹੋਰ ਹੈ, ਬਾਈ ਚਾਂਸ ਜੇ ਇਹਨਾਂ ਨੇ ਉਹ ਮੀਟਿੰਗ ਸਾਡੀ ਸਫਲ ਹੋ ਗਈ ਤਾਂ ਵੈਲ ਐਂਡ ਗੁੱਡ ਹੈ, ਅਦਰਵਾਈਜ਼ ਉਹ ਮੀਟਿੰਗ ਨਹੀਂ ਸਾਡੀ ਸਕਸੈਸ ਹੁੰਦੀ। ਅੱਜ ਅਸੀਂ ਬੁੜੈਲ ਟਾਇਰ ਮਾਰਕੀਟ ਦੇ ਲੋਕ ਇਕੱਠੇ ਹੋਏ ਆ, ਕੱਲ੍ਹ ਨੂੰ ਪੂਰੇ Chandigarh ਦੀ ਵੈਲਫੇਅਰ ਐਸੋਸੀਏਸ਼ਨ, ਜਿਤਨੇ ਵੀ ਵਪਾਰ ਮੰਡਲ ਦੇ ਲੋਕ ਆ, ਅਸੀਂ ਸਾਰਿਆਂ ਨੂੰ ਆਹਵਾਨ ਕਰਾਂਗੇ ਕਿ ਸਾਡੇ ਨਾਲ ਲੱਗੋ। ਜਿੰਨੇ Chandigarh ਦੇ ਲੋਕ ਨੇ ਉਹ ਸਾਡੇ ਨਾਲ ਲੱਗੋ। ਅਗਲੀ ਵਾਰ ਅਸੀਂ ਗਵਰਨਰ ਹਾਊਸ ਦੀ ਕੂਚ ਕਰਾਂਗੇ ਤੇ ਇਹ ਸਾਡਾ ਧਰਨਾ, ਇਹ ਸਾਡੇ ਪ੍ਰਦਰਸ਼ਨ ਚੱਲਦੇ ਰਹਿਣਗੇ, ਅਸੀਂ ਰੁਕਣ ਵਾਲੇ ਨਹੀਂ ਆ। ਇਹਦੇ ਖਿਲਾਫ ਸਾਨੂੰ ਸੁਪਰੀਮ ਕੋਰਟ ਜਾਣਾ ਪਵੇ, ਇਹਦੇ ਖਿਲਾਫ ਸਾਨੂੰ ਦਿੱਲੀ ਜਾਣਾ ਪਵੇ, ਇਹਦੇ ਖਿਲਾਫ ਸਾਨੂੰ ਨਿਤਿਨ ਗਡਕਰੀ ਜੀ ਨੂੰ ਮਿਲਣਾ ਪਵੇ, ਭੂਖ ਹੜਤਾਲ ਕਰਨੀ ਪਵੇ, ਅਸੀਂ ਹਰ ਕੁਝ ਕਰਨ ਵਾਸਤੇ ਤਿਆਰ ਆ, ਕਿਉਂਕਿ ਇਹਨਾਂ ਨੇ ਸਾਡਾ ਰੋਜ਼ਗਾਰ ਜ਼ੀਰੋ ਕਰਤਾ ਹੈ। ਇੱਕ ਇੱਕ ਚੌਂਕ ਤੇ 5 5 10 Police ਵਾਲੇ ਖੜੇ ਨੇ, ਉਹਨਾਂ ਨੇ ਠੱਗੀ ਦਾ ਬਾਜ਼ਾਰ ਬਣਾਇਆ ਹੋਇਆ, ਲੋਕਾਂ ਵਿੱਚ ਖੌਫ ਹੈ ਤੇ ਉਹ ਡਰਾ ਧਮਕਾ ਕੇ ਲੋਕਾਂ ਨਾਲ ਗਲਤ ਲੈਂਗੁਏਜ ਯੂਜ਼ ਕਰਕੇ, ਕੋਈ ਬੰਦਾ ਫੈਮਿਲੀ ਨਾਲ ਬੈਠਿਆ ਉਹਦੇ ਨਾਲ ਗਲਤ ਲੈਂਗੁਏਜ ਯੂਜ਼ ਕਰਦੇ ਆ, ਬੋਲਣ ਦੀ ਤਮੀਜ਼ ਨਹੀਂ ਉਹਨਾਂ ਨੂੰ। ਪਹਿਲਾਂ ਤਾਂ ਲਿਹਾਜ਼ਾ ਸਿੱਖਣਾ ਚਾਹੀਦਾ ਕਿ ਤੁਸੀਂ Traffic Police ਹੋ, ਤੁਸੀਂ ਕੋਈ ਇਹ ਨਹੀਂ ਹੈ ਕਿ ਪੂਰਾ ਸ਼ਹਿਰ ਤੁਸੀਂ ਆਪਣਾ ਖਰੀਦ ਲਿਆ ਹੈ। ਤੁਸੀਂ ਟ੍ਰੈਫਿਕ ਨੂੰ ਕੰਟਰੋਲ ਕਰੋ, ਟ੍ਰੈਫਿਕ ਨੂੰ ਖਰਾਬ ਨਾ ਕਰੋ।
ਸੋ ਬਿਲਕੁਲ ਜਿਸ ਤਰੀਕੇ ਦੇ ਨਾਲ ਧਰਨਾ ਦਿੱਤਾ ਗਿਆ ਪ੍ਰਧਾਨ ਸਾਹਿਬ, ਲੱਗਦਾ ਹੈ ਲੋਕਾਂ ਦਾ ਸਾਥ ਪੂਰਾ ਮਿਲਿਆ, ਪੂਰੀ ਜਿਹੜੀ ਐਸੋਸੀਏਸ਼ਨ ਦੀ ਇਕੱਠੀ ਇੱਕ ਸੀਗੀ ਉਸ
ਹਾਂਜੀ, ਬਿਲਕੁਲ ਬਿਲਕੁਲ, ਜਿੰਨੇ ਵੀ ਸਾਡੇ ਭਰਾ ਨੇ, ਜਿੰਨੇ ਵੀ ਦੁਕਾਨਦਾਰ ਸਾਰੇ ਨਾਲ ਸੀ, ਬਿਲਕੁਲ ਤਹਿ ਦਿਲ ਸੇ ਇੱਕ ਜਗ੍ਹਾ ਇਕੱਠੇ ਹੋ ਕੇ ਬਿਲਕੁਲ ਸਾਰਾ ਸਿਸਟਮ ਕੇ ਹਿਸਾਬ ਨਾਲ ਚੱਲੇ ਤੇ ਸਾਰਿਆਂ ਨੂੰ ਕੀ ਸਹਿਮਤੀ ਸੇ ਸਾਰੀ ਗੱਲਾਂ ਹੋਈ ਹੈ। ਔਰ ਸਾਡੀ ਹੱਕ ਦੀ ਲੜਾਈ ਹੈ, ਅਸੀਂ ਲੜਾਂਗੇ, ਸਾਰੇ ਦੁਕਾਨਦਾਰਾਂ ਭਰਾਵਾਂ ਦੇ ਨਾਲ ਖੜ੍ਹੇ ਹਾਂ ਅਸੀਂ। ਜਦੋਂ ਤੱਕ ਇਹ ਕੰਮ ਬੰਦ ਨਹੀਂ ਹੋਣੇ, ਚਲਾਨ ਹੋਣੇ ਬੰਦ ਨਹੀਂ ਹੋਣੇ, ਅਸੀਂ ਫੇਰ ਦੁਬਾਰਾ ਇਹ ਧਰਨਾ ਦੇਵਾਂਗੇ, ਫੇਰ ਦੁਬਾਰਾ ਇਹੋ ਜਿਹੀ ਗੱਲਾਂ ਕਰਾਂਗੇ, ਫੇਰ ਤੋਂ ਅਸੀਂ ਹੋਰ ਕੁਝ ਕਰਾਂਗੇ।
ਜਿਵੇਂ ਭਾਈ ਸਾਹਿਬ ਨੇ ਕਿਹਾ ਵੀ ਜੇਕਰ ਕੱਲ ਦੀ ਮੀਟਿੰਗ ਸਫਲ ਨਹੀਂ ਹੁੰਦੀ, ਗਵਰਨਰ ਹਾਊਸ ਦੇ ਅੱਗੇ ਧਰਨਾ ਦੇਵਾਂਗੇ, ਭੁੱਖ ਹੜਤਾਲ ਕਰਾਂਗੇ, ਕੀ ਤਿਆਰੀ ਹੈ ਇਹਦੇ ਲਈ?
ਬਿਲਕੁਲ ਬਿਲਕੁਲ, ਛੋਟਾ ਵੀਰ ਹੈ ਸਾਡਾ ਨੇ ਜਿਹੜੀ ਵੀ ਗੱਲ ਕੀਤੀ ਬਿਲਕੁਲ ਸਹੀ ਕੀਤੀ ਹੈ। ਜੇ ਸਾਡੀ ਗੱਲ ਕੱਲ੍ਹ ਨੂੰ ਨਹੀਂ ਸੁਣੀ ਜਾਂਦੀ, ਉੱਥੇ ਕੋਈ ਹੱਲ ਮਸਲਾ ਨਹੀਂ ਹੱਲ ਹੁੰਦਾ, ਤੇ ਅਸੀਂ ਗਵਰਨਰ ਹਾਊਸ ਨੂੰ ਬਿਲਕੁਲ ਘੇਰਾਂਗੇ ਤੇ ਬਹੁਤ ਬਹੁਤ ਵੱਡਾ ਪ੍ਰੋਟੈਸਟ ਲੈ ਕੇ ਜਾਵਾਂਗੇ ਤੇ ਉਹਨਾਂ ਨਾਲ ਬਿਲਕੁਲ ਸਿੱਧਾ ਸਿੱਧਾ ਸਾਡੀ ਲੜਾਈ ਹੈ ਪ੍ਰਸ਼ਾਸਨ ਨਾਲ।
ਬਿਲਕੁਲ, ਜਿਸ ਤਰੀਕੇ ਦੇ ਨਾਲ ਚਲਾਨ ਕੱਟੇ ਜਾਂਦੇ ਨੇ, ਫਰਕ ਕਿੰਨਾ ਕੁ ਪੈਂਦਾ? ਪਹਿਲਾਂ ਕਿੰਨਾ ਵਪਾਰ ਸੀ ਤੁਹਾਡਾ, ਹੁਣ ਕੀ ਲੱਗਦਾ ਵੀ ਰੋਟੀ ਖਾਣ ਨੂੰ ਵੀ ਪੈਸੇ ਨਹੀਂ ਹੋ ਰਹੇ ਜਿਸ ਤਰੀਕੇ ਨਾਲ ਲਗਾਤਾਰ ਚਲਾਨ ਕੱਟੇ ਜਾ ਰਹੇ ਨੇ?
ਫਰਕ ਬਈ ਬਹੁਤ ਫਰਕ ਪੈ ਗਿਆ, ਬਹੁਤ ਜ਼ਿਆਦਾ। ਪਹਿਲਾਂ 80, 90, 100% ਜਿਹੜਾ ਕੰਮ ਸੀ, ਹੁਣ ਸਿਰਫ 10 ਸੇ 15% ਕੰਮ ਰਹਿ ਗਿਆ। ਬਿਲਕੁਲ ਸੇਲ ਘਟ ਚੁੱਕੀ ਹੈ। ਕੋਈ ਕਸਟਮਰ ਆਉਣ ਤੋਂ ਡਰਦਾ ਹੈ। Chandigarh ਤੋਂ ਐਂ ਲੱਗਦਾ ਕਿ ਸੈਂਟਰ ਜੇਲ੍ਹ ਹੋਵੇ, ਕੋਈ ਆ ਕੇ ਰਾਜੀ ਨਹੀਂ ਹੁੰਦਾ। ਪਤਾ ਵੀ ਜਾਂਦੇ ਘੇਰ ਲੈਣਾ Traffic Police ਨੇ, 10-12 ਹਜ਼ਾਰ ਦਾ ਚਲਾਨ ਦਾ ਝਾਂਸਾ ਦੇ ਕੇ 2-3 ਹਜ਼ਾਰ ਰੁਪਏ ਲੈ ਲੈਣੇ ਹੈ ਤੇ ਬੰਦਾ ਛੱਡ ਦਿੰਦੇ ਆ। ਇਹਨਾਂ ਨੇ ਬਿਲਕੁਲ ਇਹ ਕਰਪਟ ਹੋ ਚੁੱਕੇ ਨੇ, ਇਹਨਾਂ ਦਾ ਜ਼ਮੀਰ ਮਰ ਚੁੱਕਿਆ ਹੈ, ਇਹਨਾਂ ਨੂੰ ਸ਼ਰਮ ਰਹੀ ਨਹੀਂ ਬਿਲਕੁਲ ਵੀ 1% ਵੀ ਕਿ ਲੋਕਾਂ ਨਾਲ ਕਿਵੇਂ ਦੀ ਡੀਲ ਕਿਵੇਂ ਕਰੀ ਜਾਂਦੀ ਹੈ, ਇਹਨਾਂ ਨਾਲ ਕਿਵੇਂ ਪ੍ਰੋਟੈਸਟ ਮਤਲਬ ਪਿਆਰ ਨਾਲ ਕਿਵੇਂ ਡੀਲ ਹੁੰਦੀ ਹੈ, ਇਹਨਾਂ ਨਾਲ ਕਿਵੇਂ ਸਮਝਾਉਣ ਦੀ ਬਜਾਏ ਉਹਨਾਂ ਨੂੰ ਉਲਟਾ ਡਰਾਇਆ ਜਾਂਦਾ ਹੈ। ਉਹਨਾਂ ਨੂੰ ਡਰਾ ਕੇ ਉਹਨਾਂ ਤੋਂ ਪੈਸੇ ਖੋਹ ਲੈਂਦੇ ਆ ਤੇ ਫਿਰ ਉਹਨਾਂ ਦਾ ਰਾਂਝਾ ਰਾਜੀ ਹੋ ਜਾਂਦਾ ਹੈ। ਬਾਕੀ ਬੰਦਾ ਭਾਵੇਂ ਰੋਵੇ ਭਾਵੇਂ ਐਸੇ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਜਿਹੜਾ ਸਾਡਾ ਵਪਾਰ ਬਿਲਕੁਲ ਠੱਪ ਹੋ ਚੁੱਕਿਆ ਹੈ ਔਰ ਬਿਲਕੁਲ ਤੰਗ ਹੋ ਕੇ ਲਾਸਟ ਬਿਲਕੁਲ ਪਰੇਸ਼ਾਨ ਹੋ ਕੇ ਲਾਸਟ ਮੁੱਦਾ ਸੀ ਇਹ ਕਿ ਬਈ ਧਰਨਾ ਦਿਓ, ਨਹੀਂ ਅਸੀਂ ਕੋਈ ਰਾਜੀ ਨਹੀਂ ਵੀ ਧਰਨਾ ਦੇਣ ਸਾਡਾ ਕੋਈ।
ਪਹਿਲਾਂ ਕੋਈ ਗੱਲਬਾਤ ਕੀਤੀ ਸੀ ਵੀ ਇਸ ਤਰੀਕੇ ਦੇ ਨਾਲ ਨਾ ਕਰੋ? ਪਹਿਲਾਂ ਕੋਈ ਮੀਟਿੰਗ ਕੀਤੀ ਸੀ, ਉਦੋਂ ਰਾਹ ਨਹੀਂ ਪਿਆ ਕੋਈ?
ਬਿਲਕੁਲ ਬਿਲਕੁਲ, ਪਹਿਲਾਂ ਜਿਹੜੇ ਵੀ ਲੈਟਰ ਪੋਸਟ ਕੀਤੇ ਸੀ ਆਪਾਂ ਡੀਸੀ ਸਾਹਿਬ ਨੂੰ, SSP law and order, SSP traffic ਨੂੰ, ਨਿਤਿਨ ਗਡਕਰੀ ਸਾਹਿਬ ਨੂੰ, ਐਮਪੀ ਸਾਹਿਬ ਨੂੰ, ਮਿਨਿਸਟਰ ਨੂੰ, ਸਭ ਕੋ ਲੈਟਰ ਪੋਸਟ ਕੀਤੇ ਸੀ ਤੇ ਕਿਸੇ ਦਾ ਕੋਈ ਰਿਪਲਾਈ ਨਹੀਂ ਆਇਆ। ਐ ਲੈ ਲੈਂਦੇ ਆ, ਫੋਟੋ ਖਿਚਾ ਲੈਂਦੇ ਆ, ਕੰਮ ਕੋਈ ਕਰਦੇ ਨਹੀਂ। ਅਸੀਂ ਬਹੁਤ ਟਾਈਮ ਉਹਨਾਂ ਦਾ ਇੰਤਜ਼ਾਰ ਕੀਤਾ ਹੈ। ਇੰਤਜ਼ਾਰ ਕਰਨੇ ਤੋਂ ਬਾਅਦ ਸਭ ਤੋਂ ਲਾਸਟ ਸਾਡੇ ਕੋਲ ਕੋਈ ਵੀ ਹੋਰ ਹੱਲ ਨਹੀਂ ਸੀ ਸਮੱਸਿਆ ਦਾ, ਤਾਂ ਕਰਕੇ ਅਸੀਂ ਰੋਡ ਦੇ ਉੱਤੇ ਆਏ ਹਾਂ। ਦੁਕਾਨਦਾਰਾਂ ਨੇ ਦੁਕਾਨਾਂ ਬੰਦ ਕਰ ਦਿੱਤੀ ਸੀ ਤੇ ਮੈਨੂੰ ਫੋਨ ਆ ਕਿ ਪ੍ਰਧਾਨ ਜੀ ਇੱਦਾਂ ਦਾ ਗੱਲ, ਅਸੀਂ ਤਾਂ ਬਿਲਕੁਲ ਭੁੱਖੇ ਮਰ ਜਾਂਗੇ। ਤੇ ਬਾਈ ਮੈਂ ਉਹਨਾਂ ਦੀ ਗੱਲ ਸੁਣ ਕੇ ਫਿਰ ਉਹਨਾਂ ਨਾਲ ਖੜ੍ਹਾ ਹੋ ਕੇ ਅੱਜ ਧਰਨੇ ਦੇ ਉੱਤੇ ਧਰਨਾ ਦਿੱਤਾ ਗਿਆ ਅੱਜ।
ਸੋ ਬਿਲਕੁਲ, ਜੇਕਰ ਕੱਲ ਗੱਲ ਨਹੀਂ ਸੁਣੀ ਜਾਂਦੀ ਤਾਂ ਗਵਰਨਰ ਹਾਊਸ ਦੇ ਸਾਹਮਣੇ ਧਰਨਾ ਦਊਂਗੇ।
ਬਿਲਕੁਲ ਬਿਲਕੁਲ, ਕੱਲ੍ਹ ਨੂੰ ਸਾਡੀ ਗੱਲ ਨਹੀਂ ਸੁਣੀ ਜਾਊਗੀ, ਸਾਡਾ ਸਮੱਸਿਆ ਦਾ ਸਮਾਧਾਨ ਨਹੀਂ ਕੀਤਾ ਜਾਏਗਾ ਤੇ ਗਵਰਨਰ ਹਾਊਸ ਨੂੰ ਵੀ ਬਿਲਕੁਲ ਹਮ ਪ੍ਰੋਟੈਸਟ ਲੈ ਕੇ ਜਾਏਂਗੇ, ਧਰਨਾ ਦੇਵਾਂਗੇ ਉੱਥੇ। ਜਦ ਤੱਕ ਸਾਡੀ ਮੰਗਾਂ ਨਹੀਂ ਮੰਨੀ ਜਾਣ ਤਬ ਤੱਕ ਅਸੀਂ ਇਹ ਲੜਾਈ ਜਾਰੀ ਰੱਖਾਂਗੇ ਤੇ ਸਾਰੇ ਭਰਾਵਾਂ ਦੇ ਨਾਲ ਖੜੇ ਰਵਾਂਗੇ।
ਸੋ ਬਿਲਕੁਲ ਇਹ ਸਾਰੇ ਦੁਕਾਨਦਾਰ ਸੀਗੇ, Tyre Market ਬੜੈਲ ਦੇ ਸੀਗੇ, ਜਿਨ੍ਹਾਂ ਦਾ ਕਹਿਣਾ ਕਿ Chandigarh Traffic Police ਜਿਹੜੀ ਹੈ ਲਗਾਤਾਰ ਛੋਟੀ ਛੋਟੀ ਗਲਤੀਆਂ ਨੂੰ ਲੈ ਕੇ ਵੀ ਵੱਡੇ ਵੱਡੇ ਚਲਾਨ ਕਰਦੀ ਹੈ। 1 ਇੰਚ ਵੀ ਜੇਕਰ ਟਾਇਰ ਬਾਹਰ ਹੋਵੇ ਤਾਂ ਮੋਟਾ ਚਲਾਨ ਜਿਹੜਾ ਆ ਵਿਅਕਤੀ ਦੇ ਹੱਥ ਦੇ ਵਿੱਚ ਦੇ ਦਿੱਤਾ ਜਾਂਦਾ। ਤਾਂ ਇਸੇ ਕਾਰਨ ਲੋਕ ਜਿਹੜੇ ਨੇ Chandigarh ਦੇ ਵਿੱਚ ਆਉਣ ਤੋਂ ਡਰਦੇ ਨੇ, ਕਿਉਂਕਿ ਟਾਇਰ ਪਵਾਉਣਾ ਕਹਿ ਲਓ ਇੱਕ ਸ਼ੌਂਕ ਹੁੰਦਾ ਹੈ ਵਿਅਕਤੀ ਦਾ। ਵੱਡੇ ਅਲੋਏ ਵੀਲ, ਵੱਡੇ ਟਾਇਰ ਹੋ ਗਏ, ਆਮ ਵਿਅਕਤੀ ਪਵਾਉਂਦੇ ਨੇ, ਪਰ ਉਹਦੇ ਬਦਲੇ ਮੋਟਾ ਚਲਾਨ ਦੇਣਾ ਕਿਤੇ ਨਾ ਕਿਤੇ ਇਹਨਾਂ ਦਾ ਕਹਿਣਾ ਕਿ ਗਲਤ ਹੈ, ਜਿਸ ਦੇ ਕਾਰਨ ਇਹਨਾਂ ਦੀ ਦੁਕਾਨਦਾਰੀ ਤੇ ਵੀ ਕਿਤੇ ਨਾ ਕਿਤੇ ਵੱਡਾ ਪ੍ਰਭਾਵ ਪੈ ਰਿਹਾ। 90 ਤੋਂ 70% ਜਿਹੜਾ ਇਹਨਾਂ ਦਾ ਕੰਮ ਹੈ, ਜਿਸ ਦੇ ਕਾਰਨ ਅੱਜ ਪੂਰਾ ਠੱਪ ਪਿਆ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.